ਬੜਾ ਧੰਨਵਾਦ, ਸ਼ੁਕਰੀਆ ਜੀ। ਅਹ ਪਹਿਲਾਂ ਤਾਂ ਮੇਰੀ ਰਿਕੁਐਸਟ ਹੀ ਹੈ, ਬੇਨਤੀ ਹੈ ਵੀ ਜਿਹੜੇ ਮਾਨਸਿਕ ਸਿਹਤ ਜਾਗਰੂਕਤਾ ਕੈਂਪ ਹੈ, ਇਹਨਾਂ ਦੀ ਥੋੜ੍ਹੀ ਗਿਣਤੀ ਅਸੀਂ ਕੋਸ਼ਿਸ਼ ਕਰੀਏ ਰਲ ਮਿਲ ਕੇ ਆਪਾਂ ਵਧਾ ਸਕੀਏ ਤੇ ਇਹਨੂੰ ਵੱਡੇ ਪੱਧਰ 'ਤੇ ਆਪਾਂ ਜਿਹੜਾ ਹੈਗਾ ਲੈ ਕੇ ਜਾ ਸਕੀਏ। ਤੇ ਦੂਸਰਾ ਮੇਰਾ ਸਵਾਲ ਗੁਰਪ੍ਰੀਤ ਜੀ ਨੂੰ ਹੈ। ਗੁਰਪ੍ਰੀਤ ਜੀ, ਤੁਸੀਂ ਇੱਕ ਅ, ਬੇਨਤੀ ਸੀ ਵੀ ਤੁਸੀਂ ਅ, ਜਦੋਂ ਆਪਣੇ ਵਿਚਾਰ ਸਾਂਝੇ ਕੀਤੇ ਸੀ, ਤੁਸੀਂ ਕਿਹਾ ਸੀ ਦਸ ਕੁ ਪਰਸੈਂਟ ਫਿਲਮਾਂ ਅਸੀਂ ਜਿਹੜੀਆਂ ਨੇ ਉਹ ਪੋਜ਼ੀਟਿਵਿਟੀ ਵਾਲੀਆਂ ਜਿਹੜੀਆਂ ਨੇ, ਇਤਿਹਾਸਕ ਮੂਵਮੈਂਟ ਨੂੰ ਜਿਹੜੀਆਂ ਪ੍ਰੈਜ਼ੈਂਟ ਕਰਦੀਆਂ ਨੇ, ਉਹ ਅਸੀਂ ਬਣਾਉਣ ਦੇ ਵਿੱਚ ਕਾਮਯਾਬ ਹੋਏ ਹਾਂ। ਮੇਰਾ ਸਵਾਲ ਇਹ ਹੈ ਵੀ ਜਦੋਂ ਇੱਕ ਚਾਹੇ ਗਾਇਕ ਹੈ, ਚਾਹੇ ਆਰਟਿਸਟ ਹੈ, ਉਹ ਪਹਿਲਾਂ ਤਾਂ ਗਾਣੇ ਗਾਣਾ ਪੁੱਤ ਜੱਟ ਦਾ ਦੁਪਹਿਰੇ ਵਿੱਚ ਉੱਠਦਾ ਬੁੱਲੇ ਹੈ ਗੱਭਰੂ ਨਚਾਉਣ ਗੋਰੀਆਂ, ਜਦੋਂ ਇੱਕ ਆਰਟਿਸਟ ਬਣ ਜਾਂਦਾ ਹੈ ਫਿਰ ਤਾਂ ਉਹ ਕੁਛ ਵਿਚਾਰ ਸਾਂਝੇ ਕਰਨ ਲੱਗ ਜਾਂਦਾ ਪੋਜ਼ੀਟਿਵਿਟੀ ਵਾਲੇ ਵੀ ਚਲੋ ਅਸੀਂ ਇੱਦਾਂ ਕਹਿੰਦੇ ਨਹੀਂ ਗਲਤ। ਅਸੀਂ ਕਿੰਨੇ ਕੁ ਕਾਮਯਾਬ ਹੋਏ ਹਾਂ ਕਿ ਅਸੀਂ ਜਿਹੜੀ ਪਰਸੈਂਟੇਜ ਹੈ, ਜਿਹੜੀ ਤੁਸੀਂ ਕਹਿੰਦੇ ਦਸ ਪਰਸੈਂਟ ਹੈ, ਪੰਜਾਹ ਪਰਸੈਂਟ, ਸੱਠ ਪਰਸੈਂਟ, ਸੱਤਰ ਪਰਸੈਂਟ ਕੁਛ ਹਿਸਟੋਰੀਕਲ ਮੂਵਮੈਂਟ ਵਾਲੀਆਂ ਫਿਲਮਾਂ ਹੈਗੀਆਂ ਨੇ, ਕੁਛ ਪੋਜ਼ੀਟਿਵ ਵੇਵ ਵਾਲੀਆਂ ਹੈਗੀਆਂ ਨੇ ਫਿਲਮਾਂ ਹੈਗੀਆਂ ਨੇ, ਕੁਛ ਗਾਣੇ ਹੈਗੇ ਨੇ। ਅਸੀਂ ਕੀ ਐਸਾ ਕੋਈ ਸਰਕਲ ਖੜ੍ਹਾ ਕਰ ਪਾ ਰਹੇ ਹਾਂ ਜਿਹੜਾ ਸਾਨੂੰ ਸਮਾਜ ਨੂੰ ਕੋਈ ਬਿਹਤਰ ਜਿਹੜਾ ਕੋਈ ਸਿਧਾਂਤ ਦੇ ਸਕਦਾ, ਕੁਛ ਪੋਜ਼ੀਟਿਵਿਟੀ ਦੇ ਸਕਦਾ? ਕੀ ਅਸੀਂ ਕੋਈ ਸਰਕਲ ਉਹ ਸਟਾਰਟ ਕਰ ਰਹੇ ਹਾਂ ਕਿ ਨਹੀਂ ਕਰ ਰਹੇ?
ਮੈਂ ਬੇਨਤੀ ਕਰਾਂਗਾ ਮੇਰੇ ਵੀਰ, ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜਿਹੜੀ ਫਿਲਮ ਇੱਕ ਮੀਡੀਅਮ ਹੈ, ਪਰ ਫਿਲਮ ਹੀ ਇੱਕ ਮੀਡੀਅਮ ਹੈ ਇਹ ਨਹੀਂ ਮੈਂ ਕਿਹਾ। ਫਿਲਮ ਵੀ ਇੱਕ ਮੀਡੀਅਮ ਹੋ ਸਕਦਾ ਹੈ, ਜਿਹੜਾ ਇੱਕ ਚੀਜ਼ ਨੂੰ ਅੱਗੇ ਲੈ ਕੇ ਜਾ ਸਕਦਾ ਹੈ। ਜਿੱਦਾਂ ਇੱਕ ਕੋਈ ਸਮਾਗਮ ਹੁੰਦਾ ਨਾ, ਅਸੀਂ ਉਹਦੇ ਕੰਧ ਤੇ ਪੋਸਟਰ ਵੀ ਲਾਉਂਦੇ ਹਾਂ ਵੀ ਆਉਂਦਾ ਜਾਂਦਾ ਬੰਦਾ ਪੋਸਟਰ ਪੜ੍ਹ ਲਵੇ। ਫਿਰ ਸੜਕ ਤੇ ਉਹਦੇ ਹੋਰਡਿੰਗ ਵੀ ਲਾ ਲਾ ਦਿੰਦੇ ਹਾਂ ਆਪਾਂ ਕਿ ਜਿਹਦਾ ਪੋਸਟਰ ਵੱਲ ਧਿਆਨ ਨਾ ਜਾਵੇ, ਉੱਥੋਂ ਪੜ੍ਹ ਲਵੇ। ਫਿਰ ਅਸੀਂ ਪਿੰਡਾਂ 'ਚ ਰਿਕਸ਼ੇ ਵੀ ਤੋਰ ਦਿੰਦੇ ਹਾਂ ਵੀ ਅੱਖਾਂ ਦਾ ਕੈਂਪ ਲਾਇਆ ਜਾ ਰਿਹਾ ਹੈ। ਸੋ ਅਸੀਂ ਗੁਰਦੁਆਰੇ 'ਚ ਅਨਾਉਂਸਮੈਂਟ ਵੀ ਕਰਾਤੀ ਹਰ ਪਿੰਡ ਲਾਗੇ ਛਾਗੇ ਪਿੰਡਾਂ 'ਚ। ਅਸੀਂ ਹਰ ਮੀਡੀਅਮ ਅਪਣਾਉਂਦੇ ਹਾਂ ਕਿ ਚੰਗੀ ਚੀਜ਼ ਤੱਕ ਲੋਕਾਂ ਦੀ ਅਪਰੋਚ ਹੋਵੇ। ਸੋ ਸਿਨੇਮਾ ਉਹਨਾਂ 'ਚੋਂ ਇੱਕ ਮੀਡੀਅਮ ਹੈ। ਔਰ ਜਿਹੜੀ ਗੱਲ ਤੁਸੀਂ ਕਹੀ ਕਿ ਆਰਟਿਸਟ ਜਦੋਂ ਇੱਕ ਲੈਵਲ ਤੇ ਆ ਕੇ ਫਿਰ ਸਮਾਜ ਲਈ ਗੱਲਾਂ ਕਰਦਾ ਹੈ, ਉਹ ਅੱਜ ਜਿਵੇਂ ਇੱਥੇ ਇੱਥੇ ਸਰ ਹੁਣੀ ਕਹਿ ਦਿੰਦੇ ਨਾ ਬਈ ਇੱਥੇ ਕੋਈ ਬਲਦੇਵ ਸਿੰਘ ਬੰਦਾ, ਉਹਨੇ ਗੱਲਾਂ ਕਰਨੀਆਂ ਚੰਗੀਆਂ ਆ ਕੇ, ਤੇ ਸ਼ਾਇਦ ਜਿਹੜੇ ਮੈਨੂੰ ਕੋਈ ਪਿਆਰ ਕਰਨ ਵਾਲੇ ਉਹ ਤਾਂ ਨਹੀਂ ਆਉਂਦੇ ਘਰੋਂ। ਜਦ ਤੱਕ ਮੇਰਾ ਪਤਾ ਹੀ ਨਹੀਂ ਮੈਂ ਕੌਣ ਆ, ਮੇਰੀ ਗੱਲ ਸੁਣਨ ਕੌਣ ਆਏਗਾ ਫਿਰ? ਜਦ ਤੱਕ ਮੇਰਾ ਵਿਸ਼ਵਾਸ ਹੀ ਨਹੀਂ ਬਣਿਆ ਮੇਰੇ ਤੇ ਲੋਕਾਂ ਦਾ। ਜਦੋਂ ਇੱਕ ਆਰਟਿਸਟ ਪਹਿਲੋਂ ਲੋਕਾਂ ਦਾ ਵਿਸ਼ਵਾਸ ਹਾਸਲ ਕਰਦਾ ਹੈ, ਚਾਹੇ ਉਹ ਪੇਂਟਿੰਗ ਬਣਾਉਂਦਾ ਹੋਵੇ, ਚਾਹੇ ਉਹ ਕਵੀ ਹੈ, ਜਿਹੜਾ ਵਿਸ਼ਵਾਸ ਲੋਕਾਂ ਦਾ ਮਰਹੂਮ ਸੁਰਜੀਤ ਪਾਤਰ ਸਾਹਿਬ ਤੇ ਬਣਿਆ ਨਾ, ਉਹ ਹਰ ਕਵੀ ਤੇ ਨਹੀਂ ਬਣ ਸਕਦਾ।
ਕ੍ਰੈਡੀਬਿਲਟੀ ਇੱਕ ਲਫ਼ਜ਼ ਅਸੀਂ ਕਹਿੰਦੇ ਆ, ਉਹਨਾਂ ਨੇ ਆਪਣੀ ਕ੍ਰੈਡੀਬਿਲਟੀ ਬਣਾਈ ਕਿ ਅੱਜ ਪਾਤਰ ਸਾਹਿਬ ਦਾ ਨਾਂ ਸੁਣ ਕੇ ਹਜ਼ਾਰਾਂ ਲੋਕ ਸਿਰਫ ਸੁਣਨ ਆ ਜਾਂਦੇ ਸੀ ਕਿ ਪਾਤਰ ਸਾਹਿਬ ਨੇ ਅੱਜ ਸਟੇਜ ਤੋਂ ਬੋਲਣਾ ਹੈ। ਸੋ ਕ੍ਰੈਡੀਬਿਲਟੀ ਬਣਾਉਣ 'ਚ ਵਕਤ ਲੱਗਦਾ ਹੈ। ਉਹ ਜਦੋਂ ਲੱਗਦਾ, ਫਿਰ ਤੁਹਾਡੀ ਗੱਲ ਜਿਹੜੀ ਹੈ ਉਹਦੇ ਵੱਲ ਧਿਆਨ ਦਿੱਤਾ ਜਾਂਦਾ ਹੈ। ਔਰ ਸਿਨੇਮਾ ਵੀ ਅੱਜ ਇੱਥੇ ਪਹੁੰਚਿਆ। ਜਦੋਂ ਮੈਂ ਪਹਿਲੀ ਫਿਲਮ ਕੀਤੀ ਸੀ ਨਾ ਜੀ ਆਇਆਂ ਨੂੰ, ਉਦੋਂ ਚੌਦਾਂ ਥੀਏਟਰਾਂ 'ਚ ਲੱਗੀ ਸੀ। ਅਸੀਂ ਇੰਨੇ 'ਚ ਹੀ ਬੜੇ ਖੁਸ਼ ਸੀਗੇ ਵੀ ਚੌਦਾਂ ਥੀਏਟਰਾਂ 'ਚ ਸਾਡੀ ਫਿਲਮ ਲੱਗੀ ਹੈ। ਅੱਜ ਚੌਦਾਂ ਸੌ ਸਕਰੀਨਾਂ ਤੇ ਲੱਗਦੀ ਹੈ ਫਿਲਮ। ਸੋ ਇਹ ਚੀਜ਼ਾਂ ਗ੍ਰੈਜੂਅਲੀ ਅੱਗੇ ਗਈਆਂ ਨੇ। ਸੋ ਸਮੇਂ ਨਾਲ ਪਰਿਵਰਤਨ ਜਿਹੜਾ ਇਸ ਇਹ ਦੁਨੀਆ ਦਾ ਦਸਤੂਰ ਹੈ।
ਬਿਲਕੁਲ।